ਮੁਕਤਸਰ ਦੇ ਵਿੱਚ ਘੋੜਿਆਂ ਦੇ ਸ਼ੋਅ ਵੀਹ ਸੌ ਚੌਵੀ ਦਾ ਇਹ ਪਹਿਲਾ ਜਿਹੜਾ ਸ਼ੋਅ ਚੱਲ ਰਿਹਾ ਹੈਗਾ ਔਰ ਨੁਕਰਿਆਂ ਦੇ ਵਿੱਚ ਜਿਹੜਾ ਹੈ ਅੱਜ ਸੰਦੀਪ ਬਾਈ ਹੋਣਾ ਦਾ ਘੋੜਾ ਜਿੱਤਿਆ ਹੈਗਾ। ਰੁਸਤਮ ਘੋੜੇ ਦਾ ਨਾਂ ਹੈ ਔਰ ਤੁਸੀਂ ਦੇਖ ਸਕਦੇ ਹੋ ਕੱਦ ਕਾਠੀ ਐਨ ਦੂਰੋਂ ਪਤਾ ਲੱਗਦਾ ਹੈਗਾ ਕਿ ਵਾਕਿਆ ਹੀ ਕਮਾਲ ਦਾ ਘੋੜਾ ਹੈਗਾ। ਸੋ ਅੱਜ ਜਨਮ ਦਿਨ ਦਾ ਅ, ਇਨਾਮ ਵੀ ਦੇ ਦਿੱਤਾ ਹੈਗਾ ਔਰ ਪਹਿਲਾ ਪ੍ਰਾਈਜ਼ ਜਿਹੜਾ ਹੈਗਾ ਤੁਹਾਡੇ ਘੋੜੇ ਨੂੰ ਮਿਲਿਆ ਹੈਗਾ। ਪਹਿਲਾਂ ਤੇ ਕੀ ਜਜ਼ਬਾਤ ਨੇ ਇਸ ਵੇਲੇ ਤੁਹਾਡੇ?
ਬਹੁਤ ਵਧੀਆ ਜੀ, ਬਹੁਤ ਖੁਸ਼ ਹਾਂ ਜੀ ਤੇ ਬਹੁਤ ਵਧੀਆ ਘੋੜਾ ਸਾਡਾ ਦਾ ਕੀਤਾ ਜੀ, ਗਾਹ ਕਰਦਾ ਤਾਂ ਹੀ ਫਸਟ ਆਇਆ।
ਹੂੰ ਜੀ। ਸੋ ਆਪਣੇ ਆਪ ਨੂੰ ਤੁਹਾਨੂੰ ਕੀ ਕੀ ਖਾਸੀਅਤ ਲੱਗਦੀ ਹੈ ਇਹਦੀ? ਕਿਉਂਕਿ ਜੱਜਸ ਨੇ ਤੇ ਦੱਸ ਹੀ ਦਿੱਤਾ ਕੀ ਕੀ ਖੂਬੀਆਂ ਨੇ, ਤਾਂ ਹੀ ਪਹਿਲੇ ਨੰਬਰ ਤੇ ਆਇਆ। ਪਰ ਤੁਹਾਨੂੰ ਆਪ ਨੂੰ ਜਦੋਂ ਤੁਸੀਂ ਇਹਨੂੰ ਅ, ਲੈ ਕੇ ਆਉਣ ਦੇ ਬਾਰੇ ਵਿੱਚ ਸੋਚ ਰਹੇ ਸੀਗੇ, ਜਿਵੇਂ ਕਿ ਇਹਦਾ ਤੀਸਰਾ ਇਹ ਇਨਾਮ ਹੈਗਾ, ਤੇ ਤੁਹਾਡੇ ਦਿਮਾਗ ਦੇ ਵਿੱਚ ਕੀ ਕੀ ਖਾਸੀਅਤ ਸੀਗੀ? ਕੀ ਲੱਗ ਰਿਹਾ ਸੀ ਜਿੱਤੇਗਾ ਤੁਹਾਡਾ ਘੋੜਾ ਹੀ?
ਸਭ ਤੋਂ ਪਹਿਲਾਂ ਤਾਂ ਇਹਦੀ ਨੁਕਰਿਆਂ 'ਚ ਸਭ ਤੋਂ ਵੱਡੀ ਹਾਈਟ ਹੈ ਜੀ, ਪਰ ਬਾਕੀ ਇਹਦੇ 'ਚ ਜਿਹੜਾ ਸਪੌਟ ਹੈ ਰੀਜਨਲ ਸਪੌਟਲੈਸ ਘੋੜਾ ਜੀ, ਤੇ ਬਾਕੀ ਕਰੈਕਟਰ ਇਹਦੇ ਮਾਰਵਾੜੀ ਹੈ ਜੀ।
ਹੂੰ ਜੀ, ਸੋ ਮਾਰਵਾੜੀ ਹੈਗਾ। ਸੋ ਤੁਹਾਨੂੰ ਇਹ ਪੈਸ਼ਨ ਕਿਉਂ ਹੈਗਾ ਇਹਨਾਂ ਸ਼ੋਜ਼ ਦੇ ਵਿੱਚ ਆਉਣ ਦਾ? ਐਂਡ ਜਿਵੇਂ ਦਸ ਤੋਂ ਬਾਰਾਂ ਘੋੜੇ ਤੁਹਾਡੇ ਕੋਲ ਆ ਔਰ ਕਹਿ ਰਹੇ ਸੀਗੇ ਕਿ ਸਾਰੇ ਹੀ ਇਸੇ ਤਰ੍ਹਾਂ ਦੇ ਨਾਲ ਹੈ, ਬੜੇ ਕਲਾਸ ਵਾਲੇ ਘੋੜੇ ਤੁਸੀਂ ਰੱਖੇ ਹੋਏ ਹੈਗੇ ਆ, ਸੋ ਤੁਹਾਨੂੰ ਇਹ ਸ਼ੌਂਕ ਕਿਉਂ ਹੈ?
ਬਸ ਕੁਦਰਤ ਪਹਿਲਾਂ ਤਾਂ ਸ਼ੌਂਕ ਆ, ਛੋਟੇ ਹੁੰਦਿਆਂ ਤੋਂ ਸ਼ੌਂਕ ਲੱਗਿਆ ਜੀ, ਚੰਗੀ ਚੀਜ਼ ਖਰੀਦਣੀ ਹੈ ਜੀ ਤੇ ਚ- ਚੰਗੇ ਸ਼ੋਅ ਲੜਾਉਣੇ ਆ।
ਹੂੰ ਹੂੰ ਸੋ ਸ਼ੋਜ਼ ਦੇ ਕਰਕੇ ਹੈਗਾ।
ਸ਼ੋਅ ਸ਼ੋਅ ਦੇ ਕਰਕੇ ਜ਼ਿਆਦਾ ਸ਼ੋਅ ਹੀ ਲੜਾਉਣਾ ਜੀ, ਰੀਡਿੰਗ ਘੱਟ ਕਰਨੀ।
ਹੂੰ ਸੋ ਇਮੋਸ਼ਨਸ ਦੇ ਨਾਲ ਕਿਵੇਂ ਕਨੈਕਟ ਕਰ ਪਾਉਂਦੇ? ਕਿਉਂਕਿ ਪੰਜਾਬੀ ਦੀ ਇੱਕ ਕਹਾਵਤ ਵੀ ਹੈਗੀ ਹੈ ਨਾ ਕਿ ਅ, ਘੋੜੇ ਜਿਹੜਾ ਘਰ ਦੇ ਵਿੱਚ ਰੱਖਣ ਲਈ ਕਿਹਾ ਜਾਂਦਾ ਵੀ ਇਹਦੇ ਖਰਚਾ ਬਹੁਤ ਹੁੰਦਾ ਆ, ਰਾਈਟ? ਕਿ ਮੱਝ ਵੇਚ ਕੇ ਘੋੜੀ ਲਈ ਹਨਾ ਤੇ ਦੁੱਧ ਪੀਣ ਹੋ ਗਏ ਤੇ ਲਿੱਦ ਚੱਕਣੀ ਪਈ ਹੈ, ਇਹੋ ਜਿਹੀ ਆਪਣੇ ਕੋਲ ਕਹਾਵਤ ਹੈ ਵੀ ਉਹ ਕਹਿੰਦੇ ਵੀ ਬਚੋ ਇਸ ਇਹਦੇ ਤੋਂ। ਪਰ ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਇੱਧਰ ਬਣਾਈ ਰੱਖੇ ਹੋਏ ਆ ਜਿਹੜੀ ਪ੍ਰੇਰਦੀ ਹੈਗੀ ਹੈ?
ਬਾਈ ਜੀ, ਕਾਲ ਹੈ ਦੋ ਦੰਦ ਮਾਰਵਾੜੀ ਵਛੇਰੀਆਂ ਵਾਸਤੇ, ਉਹਨਾਂ ਦਾ ਰਿੰਗ ਸਟਾਰਟ ਹੋਣਾ ਹੈ, ਉਹ ਕਾਈਂਡਲੀ ਰਿੰਗ 'ਚ ਲੈ ਆਓ।
ਨਹੀਂ, ਇਹ ਪੁਰਾਣੀ ਕਹਾਵਤ ਹੈ ਜੀ। ਹੁਣ ਤਾਂ ਮਤਲਬ ਕਿ ਅੱਜ ਲਿੱਦ ਲਿੱਦ ਚੱਕਣੀ ਨਹੀਂ ਪਈ ਤਾਂ ਚਾਂਦੀ ਦਾ ਮੈਡਲ ਲੈ ਕੇ ਚੱਲੇ ਆ ਜੀ। ਅੱਜ ਤਾਂ ਬਹੁਤ ਖੁਸ਼ੀ ਹੈ ਜੀ ਤੇ ਬਹੁਤ ਕਮਾਈ ਵੀ ਹੈ ਜੀ, ਅਸੀਂ ਚੰਗੇ ਪਸ਼ੂ ਲਾਉਂਦੇ ਹਾਂ।
ਵੈਟਰਨਰੀ ਚੈੱਕ ਕਰਾਉਣਾ ਜ਼ਰੂਰੀ ਹੈ ਜੀ।
ਸੋ ਜਨਮ ਦਿਨ ਦਾ ਤੋਹਫਾ ਵੀ ਤੁਹਾਨੂੰ ਦਿੱਤਾ ਸੋ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਇਸ ਰਿੰਗ ਦੇ ਸਾਡੇ ਕੈਸ਼ ਪ੍ਰਾਈਜ਼ਸ ਪੂਰੀ ਰਿੰਗ ਸਪਾਂਸਰ ਕੀਤੀ ਹੈ ਜੀ ਬੀਬਾ ਸਿਮਨਦੀਪ ਕੌਰ ਨੇ।
ਸੋ ਇਹ ਸੀਗਾ ਰੁਸਤਮ ਘੋੜਾ ਜੋ ਅੱਜ ਨੰਬਰ ਇੱਕ ਦੇ ਉੱਤੇ ਰਿਹਾ ਹੈਗਾ ਨੁਕਰੇ ਮਾਰਵਾੜੀ ਅ, ਘੋੜਿਆਂ ਦੇ ਵਿੱਚ। ਸੋ ਲਗਾਤਾਰ ਮੁਕਤਸਰ ਦੇ ਇਹ ਘੋੜਿਆਂ ਦੇ ਸ਼ੋਅ ਤੋਂ ਬਣੇ ਹੋਏ ਆ, ਇਹ ਦੂਸਰੀ ਵਾਰੀ ਹੋ ਰਿਹਾ ਹੈਗਾ।
ਰੁਦਰਾ ਸਟੱਡ ਮੋਹਾਲੀ ਚੰਡੀਗੜ੍ਹ, ਉਹਨਾਂ ਦਾ ਬਹੁਤ ਧੰਨਵਾਦ ਜੀ।
ਐਂਡ ਥੋੜੀ ਦੇਰ ਤੱਕ ਇੱਥੇ ਸੁਖਬੀਰ ਅ, ਬਾਦਲ ਜਿਹੜੇ ਹੈਗੇ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਨ ਵਾਲੇ ਹੈਗੇ ਨੇ। ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅ, ਜੋ ਪੰਜਾਬ ਦੇ ਘੋੜਿਆਂ ਰੱਖਣ ਦੇ ਸ਼ੌਂਕੀ ਸਾਰੇ ਹੈਗੇ ਨੇ, ਉਹਨਾਂ ਦੇ ਲਈ ਇਹ ਮੇਲਾ ਇੱਕ ਮੀਲ ਦਾ ਪੱਥਰ ਸਾਬਿਤ ਹੁੰਦਾ ਜਾ ਰਿਹਾ ਹੈਗਾ। ਜੁੜੇ ਰਹੋ ਪੰਜਾਬੋ ਦੇ ਨਾਲ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਇੰਦਰਜੀਤ ਸਿੰਘ ਨਾਲ ਦਿਓ ਆਗਿਆ। ਧੰਨਵਾਦ।
ਸਾਡੇ ਅੱਗੇ ਅੱਗੇ ਹੀ ਸੀ। ਮੇਰਾ।